ਰਸਤੇ ਦੇ ਵਿੱਚ ਅਚਾਨਕ ਵਿਅਕਤੀ ਨੂੰ ਸੀਨੇ ਦੇ ਵਿੱਚ ਦਰਦ ਹੋਣਾ ਸ਼ੁਰੂ ਹੋਇਆ ਤਾਂ ਉਹ ਆਪਣੇ Activa ਨੂੰ ਦੁਕਾਨ ਦੇ ਬਾਹਰ ਖੜਾ ਕਰਕੇ ਦੁਕਾਨ ਅੰਦਰ ਵੜ ਗਿਆ ਤੇ ਜਦੋਂ ਉਸਨੇ ਬਾਹਰ ਆ ਕੇ ਵੇਖਿਆ ਤਾਂ ਉਦੋਂ ਤੱਕ ਉਸਦੀ Activa ਚੋਰੀ ਹੋ ਚੁੱਕੀ ਸੀ ਤੇ ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ। ਮਾਮਲਾ ਸਮਰਾਲਾ ਦੇ ਖੰਨਾ ਰੋਡ ਦਾ ਹੈ, ਜਿੱਥੇ ਕਿ ਇੱਕ ਇੰਸ਼ੋਰੈਂਸ ਏਜੰਟ ਆਪਣੇ ਕਿਸੇ ਕਲਾਇੰਟ ਨੂੰ ਇੰਸ਼ੋਰੈਂਸ ਦੀ ਕਾਪੀ ਦੇਣ ਦੇ ਲਈ ਜਾ ਰਿਹਾ ਸੀ ਤਾਂ ਅਚਾਨਕ ਉਸ ਨਾਲ ਇਹ ਘਟਨਾ ਵਾਪਰ ਗਈ।
ਅੱਜ ਮਾਮਲਾ ਜੀ ਮੇਰਾ, ਮੈਂ ਦਫ਼ਤਰ ਗਿਆ ਸੀਗਾ Activa 'ਤੇ ਆਪਣੀ 'ਤੇ ਬੀਮਾ ਕਰਨ। ਉੱਥੋਂ ਮੈਂ ਕਾ- ਆਪਣੀ ਪਾਰਟੀ ਤੋਂ ਕਾਗਜ਼ ਪੱਤਰ ਲੈਣੇ ਸੀਗੇ ਬੀਮੇ ਦੇ। ਉਹ ਮੈਨੂੰ ਕਹਿੰਦੇ ਵੀ ਤੁਸੀਂ ਫਲਾਣੀ ਦੁਕਾਨ 'ਤੇ ਪਹੁੰਚਾ ਦਿਓ ਉੱਥੇ। ਮੈਂ ਉਹ ਕਾਗਜ਼ ਦਿਖਾਉਣ ਲਈ ਅਤੇ ਫੜਾਉਣ ਲਈ ਚਲੇ ਗਿਆ। ਮੈਂ ਆਪਣੇ ਮੈਂ ਥੋੜ੍ਹਾ ਜਿਹਾ ਦੂਰ, ਉਹ ਦੁਕਾਨ ਤੋਂ ਦੂਰ ਸੀ, ਮੇਰਾ ਥੋੜ੍ਹਾ ਜਿਹਾ ਦਰਦ ਜਿਹਾ ਹੋਣ ਲੱਗ ਗਿਆ। ਮੈਂ ਕਾਹਲੀ ਦੇ ਵਿੱਚ ਸਕੂਟਰੀ ਕਢਾ ਕੇ ਅੰਦਰ ਜਾ ਕੇ ਕਾਗਜ਼ ਫੜਾਏ ਅਤੇ ਪਾਣੀ ਪੀਣ ਲੱਗ ਗਿਆ ਜੀ ਉੱਥੇ। ਪੰਜ ਸੱਤ ਮਿੰਟ ਮੈਂ ਆਪਣੇ ਆਰਾਮ ਕੀਤਾ। ਜਦੋਂ ਬਾਹਰ ਆ ਕੇ ਮੈਂ ਦੇਖਿਆ, ਮੇਰੀ ਉੱਥੇ Activa ਹੈ ਨਹੀਂ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਇੱਕ ਵਜੇ ਦੇ ਕਰੀਬ ਆ ਜੀ।
ਤੁਸੀਂ ਅੰ- ਦੁਕਾਨ ਦੇ ਅੰਦਰ ਕਿੰਨਾ ਸਮਾਂ ਬਤੀਤ ਕੀਤਾ?
ਬਸ ਦਸ ਕੁ ਮਿੰਟ ਹੋ ਗਏ ਜੀ।
ਤੇ ਗੱਲ ਕਰੀਏ ਜੇ ਜਿਹੜਾ ਇਹ ਸੀਸੀਟੀਵੀ ਕੈਮਰੇ ਵਿੱਚ ਆ ਰਿਹਾ, ਕੋਈ ਲੱਗਦਾ ਵੀ ਜਾਣ ਪਛਾਣ ਵਾਲਾ ਲੱਗਦਾ?
ਨਾ ਜੀ, ਸਾਨੂੰ ਕੋਈ ਉਹਦੀ ਪਛਾਣ ਹੋਈ ਨਹੀਂ।
ਤੇ ਪੁਲਿਸ ਨੂੰ ਇਤਲਾਹ ਕਰਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਕਰਤੀ, ਪਰ ਫਿਰ ਬੁਲਾਇਆ ਜੀ ਦੁਬਾਰਾ ਉਹਨਾਂ ਨੇ ਪੰਜ ਵਜੇ।
ਕਸਟਮਰ ਨਾਲ ਘੜੀਆਂ ਵਾਲੀ ਦੁਕਾਨ ਤੇ ਆਏ ਨੇ ਜੀ। ਉਹ ਉਹਨਾਂ ਨੇ ਆ ਕੇ Activa ਇੱਥੇ ਖੜੀ ਕੀਤੀ ਆ, ਇੱਕ ਮਿੰਟ ਲਈ ਅੰਦਰ ਗਏ ਨੇ ਜੀ। ਉਹ ਆ ਕੇ ਦੇਖਿਆ ਸਕੂਟਰੀ ਹੈ ਨਹੀਂ ਉਹਨਾਂ ਦੀ। ਸਿਖਰ ਦੁਪਹਿਰ ਦਾ ਟਾਈਮ ਆ, ਦੇਖੋ ਕੋਈ ਇਹ ਨਹੀਂ ਹੈ ਹਨੇਰਾ ਸੀ ਜਾਂ ਕੋਈ ਸੀ, ਦੁਪਹਿਰੇ ਇੱਕ ਵਜੇ ਦੀ ਗੱਲ ਹੈ। ਉਹ ਆਰਾਮ ਨਾਲ ਆਇਆ ਜੀ, ਸਕੂਟਰੀ ਚੱਕ ਕੇ ਲੈ ਗਏ ਜੀ ਚੋਰ। ਇੱਥੇ ਹੀ ਦੱਸੋ ਕੀ ਸੇਫਟੀ ਆ ਜੀ? ਸ਼ਹਿਰ 'ਚ ਕੋਈ ਸੇਫਟੀ ਨਹੀਂ ਹੈਗੀ।
ਕੀ ਲੱਗਦਾ ਵੀ ਪਿੱਛਾ ਕਰਦੇ?
ਉਹ ਦੇਖੋ ਜੀ, ਉਹ ਦੋ- ਦੋ ਤਿੰਨ ਵਾਰੀ ਉਹਨੇ ਗੇੜੇ ਕੱਢੇ ਨੇ। ਉਹਨੇ ਸਕੂਟਰੀ ਖੜੀ ਦੇਖੀ, ਕਈ ਖੜੀਆਂ ਸੀਗੀਆਂ, ਜਿਹੜੀ ਉਹਨੂੰ ਵਧੀਆ ਲੱਗੀ, ਹੱਥ ਪੈਂਦਾ ਦੇਖਿਆ, ਉਹ ਸਟਾਰਟ ਕਰਕੇ ਲੈ ਗਿਆ ਜੀ। ਚਾਵਲ ਰੋਡ ਨੂੰ ਮੁੜ ਕੇ ਚਲੇ ਗਿਆ ਜੀ।
ਇਹ ਕਿਹਨਾਂ ਦੀ ਸਕੂਟਰੀ ਸੀ?
ਉਹ ਸਕੂਟਰੀ ਸੀਗੀ ਜੀ, ਉਹ ਆਪਣੇ ਰਿਟਾਇਰ ਨੇ ਜੀ ਬੰਦੇ ਜਨਰਲ ਇੰਸ਼ੋਰੈਂਸ 'ਚੋਂ। ਹਾਂ ਜੀ ਹਾਂ, ਇੱਥੇ ਹਰਨਾਮ ਨਗਰ ਰਹਿੰਦੇ ਨੇ ਜੀ।
Activa ਚੋਰੀ ਹੋ ਜਾਣ ਤੋਂ ਬਾਅਦ Activa ਦੇ ਮਾਲਕ ਜਗਤਾਰ ਸਿੰਘ ਨੇ ਇਸ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਅਧਿਕਾਰੀਆਂ ਨੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਉਹਨਾਂ ਕਿਹਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲ ਕੇ ਚੋਰ ਨੂੰ ਛੇਤੀ ਹੀ ਕਾਬੂ ਕੀਤਾ ਜਾਏਗਾ।
ਹਾਂਜੀ, ਕੀ ਨਾਮ ਤੁਹਾਡਾ ਜੀ?
ਕੀ ਨਾਮ ਆ ਜੀ?
ਮੈਨੂੰ ਐਸ ਸੰਜੀਵ ਕੁਮਾਰ ਜੀ।
ਜੀ ਕੁਮਾਰ ਜੀ, ਕੀ ਮਾਮਲਾ ਜੀ ਇਹ ਜਿਹੜਾ ਅੱਜ?
ਇਹ ਬੰਦਾ ਜਗਤਾਰ ਸਿੰਘ ਅਟਾਲਾ, ਮਤਲਬ ਜਿਹੜਾ ਹੁਣ ਆਪਣਾ ਹਰਨਾਮ ਨਗਰ 'ਚ ਰਹਿੰਦਾ ਜੀ, ਇਹ ਥਾਣੇ ਪਹੁੰਚੇ ਵੀ ਮੇਰੀ ਅੱਜ ਦੇ ਇੱਥੋਂ ਸਕੂਟਰੀ ਚੱਕ ਹੋ ਗਈ। ਸਕੂਟਰੀ ਚੱਕਣ ਤੋਂ ਬਾਅਦ ਇਹ ਸਮਰਾਲੇ ਰੋਡ ਸਮਰਾਲੇ ਰੋਡ ਖੰਨੇ ਆ ਗਏ, ਇੱਥੇ ਮੌਕੇ ਤੇ ਆ ਗਏ। ਮੌਕੇ ਦਾ ਸੀ ਆਪਣਾ ਤੇ ਕੈਮਰੇ ਚੈੱਕ ਕੀਤੇ। ਕੈਮਰੇ ਚੈੱਕ ਕਰਨ ਤੋਂ ਬਾਅਦ ਵਕੂਆ ਦੇਖਿਆ। ਵਕੂਆ ਦੇਖਣ ਤੋਂ ਬਾਅਦ ਅਸੀਂ ਮਤਲਬ ਛੇਤੀ ਛੇਤੀ ਜਿਹੜੀ ਤਫਤੀਸ਼ ਦੇ ਵਿੱਚ ਆਪਣਾ ਜਿਹੜਾ ਚੋਰ ਨੂੰ ਆਪਣੀ ਨੂੰ ਕਾਬੂ ਕੀਤਾ ਜਾਵੇਗਾ ਜੀ।
ਕੈਮਰੇ ਦੇਖ ਲਏ ਜੀ ਤੁਸੀਂ?
ਹਾਂ, ਕੈਮਰੇ ਦੇਖ ਲਏ।
ਜਲਦੀ ਕੀਤੀ ਜਾਊ ਜੀ ਕਾਰਵਾਈ?
ਹਾਂ, ਜਲਦੀ ਤੋਂ ਜਲਦੀ ਕਾਰਵਾਈ ਕੀਤੀ, ਬੰਦੇ ਨੂੰ ਕਾਬੂ ਕੀਤਾ ਜਾਊਗਾ।
Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।